ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ, ਹਜੇ ਚੂ ਚੂੜਾ ਪਾਇਆ ਹੋਇਆ ਸੀ, ਮਹਿੰਦੀ ਨੇ ਹਜੇ ਚੜ੍ਹਨਾ ਸੀ, ਹਜੇ ਮਹਿੰਦੀ ਦਾ ਰੰਗ ਪੂਰੀ ਤਰ੍ਹਾਂ ਚੜ੍ਹਿਆ ਵੀ ਨਹੀਂ ਸੀ, ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ, ਬੱਚਿਆਂ ਸਾਹਮਣੇ ਉਹਨਾਂ ਦੇ ਬਾਪੂ ਮਾਰਤੇ। ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋਈ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲਈਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲਈਏ। ਫਿਰ ਡਾਇਲੋਗ, ਡਾਂਸ ਤੇ ਖੂਨ ਇੱਕ ਇੱਕ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ। ਆਪਦਾ ਹਰਕਤਾਂ ਤੋਂ ਬਾਜ਼ ਆ ਜਾਣ ਜਾਂ ਤਾਂ ਤਾਂ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੋਂ ਹੀ ਰੋਟੀ ਖਾਂਦੇ ਰਹੇ ਆ ਪਹਿਲਾਂ। ਮੇਰੇ ਨਾਲ ਲਾਫਟਰ ਚੈਲੰਜ ਵੀ ਹੁੰਦੇ ਸੀ, ਠੀਕ ਹੈ ਨਾ। ਉੱਥੇ ਤਾਂ ਭੁੱਖਮਰੀ, ਗਰੀਬੀ, ਉਹ ਤਾਂ ਕਹਿੰਦੇ ਆਪ, ਕਹਿੰਦੇ ਜਿੱਤ ਲਓ ਲਾਹੌਰ ਨੂੰ, ਘੰਟੇ ਬਾਅਦ ਮੋੜ ਦੋ, ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ। ਆਹ ਤਾਂ ਉੱਥੇ ਹਾਲਾਤ ਹੋਏ ਹੋਏ ਨੇ। ਉਹ ਦੂਜੇ ਇੱਕ ਇੱਕ ਹੋਰ ਲੈ ਕੇ ਕਹਿੰਦਾ ਇਕੱਲਾ ਲਾਹੌਰ ਕਿਉਂ, ਕਰਾਚੀ ਵੀ ਦੇ ਦਿਓ ਯਾਰ, ਰੋਟੀ ਖਾਂਦੇ ਹੋ ਜਾਂਗੇ। ਉਹਨਾਂ ਦਾ ਹਾਲਾਤ ਤਾਂ ਇਹ ਨੇ, ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਇਹੋ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ, ਹੋਰ ਦੇਸ਼ ਨੂੰ ਜਿਹੜਾ ਆਪਦੇ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ, ਹੋਰ ਤਾਂ ਕੀ ਕਰਨਗੇ ਜੀ।
लोग झगड़े में नवाले भी गिना देते हैं।
तरबियत कैसी हुई ये भी बता देते हैं।
तरबियत कैसी हुई ये भी बता देते हैं।
ऐसे लोगों से दूर ही रहो तो बेहतर है, जो बुरे वक्त में औकात दिखा दे।
वाह वाह, आय हाय, जो बुरे वक्त में औकात दिखा देते हैं।
ਜੀ ਭਾਜੀ, ਇਹ ਨੇ ਮੇਰੇ ਬੜੇ ਹੀ ਮੋਹਤਰਮ ਪਿਆਰੇ ਦੋਸਤ Bhagwant Mann, ਸੀਐਮ ਪੰਜਾਬ।
ਵਾਹ ਵਾਹ ਵਾਹ। ਆਹਾ, ਇਹ ਉਹਨਾਂ ਬਾਰੇ ਸੀ?
ਜੀ, ਇਹ ਉਹਨਾਂ ਦੇ ਬਾਰੇ ਸ਼ੇਰ ਸੀ।
ਅੱਛਾ, ਤੇ ਬਾਕੀ ਤਾਰੀਫ ਬਿਆਨ ਕਰੋਗੇ ਉਹਨਾਂ ਦੀ?
ਤੇ ਉਹਨਾਂ ਨੇ ਜੀ ਸਰ, ਉਹਨਾਂ ਨੇ ਸਰ ਬਿਆਨ ਦਿੱਤਾ ਹੈ, ਆ ਰੋਟੀਆਂ ਸਾਡੇ ਕੋਲ ਖਾਂਦੇ ਸੀ, ਆ ਇੱਥੇ ਲਾਫਟਰ ਚੈਲੰਜ ਚ ਮਰਨਾ ਹੁੰਦੇ ਸੀ।
ਲੈ ਦੱਸ।
ਸਰ ਸੀਐਮ ਨੇ ਔਰ ਬਿਆਨ ਕੀ ਦੇ ਰਹੇ ਨੇ।
ਓਕੇ, ਹਾਂ, ਲੈਵਲ ਚੈੱਕ ਕਰੋ।
ਐਸਾ ਸੀਐਮ ਸਿਰਫ ਇਸ ਵਾਸਤੇ ਰੱਖਿਆ ਹੁੰਦਾ ਵੀ ਇਹ ਸਾਨੂੰ ਸਸਤਾ ਪੈਂਦਾ।
ਸੀਐਮ ਕਿਸੇ ਸਸਤਾ ਪੈ ਜਾਂਦਾ ਹੈ?
ਸਰ ਸੀਐਮ ਸਸਤਾ ਇਸ ਵਾਸਤੇ ਪੈ ਜਾਂਦਾ ਕਿ ਇਹੋ ਜਿਹਾ ਜਿਹੜਾ ਸੀਐਮ ਹੁੰਦਾ ਨਾ, ਉਹ ਬੁੱਸਿਆ ਸਾਲਨ ਵੀ ਖਾ ਲੈਂਦਾ।
ਹਾਂ,
ਇਹੋ ਜਿਹੇ ਸੀਐਮ ਨੂੰ ਪੁੱਛੋ ਨਾ, ਘੰਟਾ ਹੋ ਗਿਆ ਸਾਹਿਬ ਜੀ ਤੁਹਾਡਾ ਇੰਤਜ਼ਾਰ ਕਰਦੇ, ਕਿੱਥੇ ਰਹਿ ਗਏ?
ਇੰਤਜ਼ਾਰ ਕਰ।
ਤੇ ਅੱਗੋਂ ਇਹੋ ਜਿਹਾ ਸੀਐਮ ਇਹ ਵੀ ਕਹਿੰਦੇ, ਉਹ ਇੱਕ ਬੰਦੇ ਦਾ ਪੰਜ ਸੌ ਦੇਣਾ ਸੀ, ਉਹਨੇ ਮੈਨੂੰ ਬੰਨ ਕੇ ਬਹਾਇਆ।
ਇਹ ਕਿਸ ਕਿਸਮ ਦਾ ਸੀਐਮ ਹੈਗਾ?
ਹਾਲਾਂਕਿ ਸਰ ਸੱਤ ਵਾਰੀ ਮੇਰਾ ਵੀਜ਼ਾ ਲੱਗਾ ਹਿੰਦੁਸਤਾਨ ਦਾ।
ਹਾਂ,
ਅੱਛਾ, ਇੰਡੀਆ ਅੱਜ ਮੈਂ ਨਹੀਂ ਕਵਾਂਗਾ ਕਿਉਂਕਿ ਇੰਡੀਆ ਤੋਂ ਨਾ ਜ਼ਰਾ ਉਹ ਗੁੱਸਾ ਕਰਦੇ।
ਹਾਂ, ਹਿੰਦੁਸਤਾਨ ਵਜ਼ੀਰ ਆਲਾ ਲੈਵਲ ਹੈਗਾ ਤੇ ਗੱਲ ਉਹ ਕਿਹੋ ਜਿਹੀ ਕਰ ਰਿਹਾ ਯਾਰ, ਮਤਲਬ ਕੋਈ ਕੋਈ ਵੱਡੀ ਗੱਲ ਕਰਦਾ, ਕੋਈ ਗੱਲ ਵੀ ਬਣਦੀ।
ਹਿੰਦੁਸਤਾਨ ਹਿੰਦੂ ਯਾਰ ਸੀਐਮ ਸੀਐਮ ਹੈ ਸਰ। ਸਰ ਇਹ ਛੱਤ ਵਾਲੇ ਪੱਖੇ ਤੇ ਤੁਸੀਂ ਤਿੰਨੋਂ ਪਰ ਲਾ ਲਓ ਨਾ, ਤੇ ਉਸ ਤਰ੍ਹਾਂ ਦਾ ਮੂੰਹ ਉਹਨਾਂ ਦਾ ਬਣ ਜਾਂਦਾ।
ਹਾਂ,
ਤੇ ਸੀਐਮ ਨੇ
ਤੇ ਸੀਐਮ ਲੱਗੇ ਨੇ।
ਤੇ ਕੋਈ ਗੱਲ ਨਹੀਂ, ਠੀਕ ਹੈ।
ਇੱਕ ਹੁੰਦਾ ਸੀਐਮ ਹੁੰਦਾ, ਇੱਕ ਸੀਐਮ ਲੱਗਾ ਹੁੰਦਾ।
ਉਹ ਸੀਐਮ ਲੱਗੇ ਨੇ
ਲੱਗੇ ਨੇ
ਜਿਵੇਂ ਏਸੀ ਨਹੀਂ ਕੰਧ ਨਾਲ ਲੱਗਾ ਹੁੰਦਾ ਪੁਰਾਣਾ, ਉਸ ਤਰ੍ਹਾਂ ਉਹ ਸੀਐਮ ਲੱਗੇ।
ਪੁਰਾਣਾ। ਮੈਸੇਜ ਵੀ ਆ ਰਿਹਾ ਹੁੰਦਾ, ਪੁਰਾਣਾ ਏਸੀ ਵਾਪਸ ਕਰ ਦਿਓ।
ਹਾਂ, ਰੋਟੀਆਂ ਸਾਡੇ ਕੋਲ ਖਾਂਦਾ। ਮੈਨੂੰ ਐਡਾ ਹਾਸਾ ਹੁੰਦਾ ਸੀ।
ਹਾਏ ਹਾਏ।
ਮੈਂ ਸਭ ਤੋਂ ਜ਼ਿਆਦਾ ਜਦੋਂ ਥ- ਹੁਣ ਥੱਕ ਜਾਣਾ ਨਾ ਜੀ ਰਿਕਾਰਡਿੰਗਾਂ ਕਰਦਾ ਕਰਦਾ, ਤੇ ਮੈਂ ਫਿਰ ਜਾਂਦਿਆਂ ਗੱਡੀ ਚਲਾ ਲੈਂਦਾ, ਸਪੀਕਰ ਦੇ ਵਿੱਚ ਨਾ ਉਹ ਆਵਾਜ਼ ਗੂੰਜਦੀ ਹੈ, ਹਾਂ, ਰੋਟੀਆਂ ਸਾਡੇ ਕੋਲ ਖਾਂਦਾ ਸੀ, ਆ ਇੱਥੇ ਲਾਫਟਰ ਚੈਲੰਜ ਹੁੰਦੇ ਸੀ।
ਹਾਂ। ਉਹ ਰੋਟੀਆਂ ਸਾਡੇ ਕੋਲ
ਯਾ ਮੇਰੇ ਅੱਲਾ, ਇੱਕ ਕਬੂਤਰ ਦੇ ਖੁੱਡੇ ਵਰਗਾ ਮੂੰਹ ਇਹਨਾਂ ਦਾ।
ਨਾ ਕਰੋ ਨਾ।
ਮੈਂ ਜੈਨੂਇਨ ਤੁਹਾਨੂੰ ਦੱਸ ਰਿਹਾ ਸਰ, ਤੁਸੀਂ ਇੱਕ ਵਾਰੀ ਸਕਰੀਨ ਤੇ ਦੇਖ ਲੈਣਾ। ਮਤਲਬ ਦੁਨੀਆ ਦਾ ਸਭ ਤੋਂ ਸਸਤਾ ਸੀਐਮ।
ਸਭ ਤੋਂ ਸਸਤਾ ਸੀ।
ਸਭ ਤੋਂ ਸਸਤਾ।
ਤੇ ਸਭ ਤੋਂ ਵਿਹਲਾ ਵੀ।
ਤਕਰੀਬਨ।